Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਚਿੱਟੇ ਦਿਨ ਇੱਕ ਵਿਅਕਤੀ ਦਾ ਮੋਟਰਸਾਈਕਲ ਚੋਰੀ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਰਬਜੀਤ ਸਿੰਘ ਪੁੱਤਰ ਮੰਗਲ ਸਿੰਘ ਵਾਸੀ ਪਿੰਡ ਮੂਲਿਆਂਵਾਲ ਨੇ ਦੱਸਿਆ ਕਿ ਉਹ ਇੱਕ ਰਾਜ ਮਿਸਤਰੀ ਦਾ ਕੰਮ ਕਰਦਾ ਹੈ ਅਤੇ ਬੀਤੀ ਕੱਲ੍ਹ 20 ਜੁਲਾਈ ਨੂੰ ਉਹ ਨਵਾਂ ਪਿੰਡ ਸਾਗਰਪੁਰਾ ਨਜ਼ਦੀਕ ਇੱਕ ਜਗ੍ਹਾ ਤੇ ਚਾਰ ਦੀਵਾਰੀ ਕਰ ਰਿਹਾ ਸੀ, ਜਦੋਂ ਕਿ ਦੁਪਹਿਰ ਕਰੀਬ 1 ਵਜੇ ਆਪਣੇ ਸਾਥੀਆਂ ਦੇ ਨਾਲ ਉਹ ਥੋੜ੍ਹੀ ਦੂਰ ਰੋਟੀ ਖਾਣ ਵਾਸਤੇ ਗਿਆ। ਉਹਨਾਂ ਕਿਹਾ ਕਿ 2 ਵਜੇ ਜਦੋਂ ਉਹ ਵਾਪਸ ਆਇਆ ਤਾਂ ਉਸ ਦਾ ਸਪਲੈਂਡਰ ਕਾਲੇ ਰੰਗ ਦਾ ਮੋਟਰਸਾਈਕਲ ਉੱਥੇ ਮੌਜੂਦ ਨਹੀਂ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਸਾਥੀਆਂ ਦੇ ਕੁਝ ਪੈਸੇ ਵੀ ਗਾਇਬ ਹੋਏ ਹਨ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਕਿ ਉਹਨਾਂ ਦਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਵੇ, ਕਿਉਂਕਿ ਉਹਨਾਂ ਨੇ ਮੋਟਰਸਾਈਕਲ ਕਿਸ਼ਤਾਂ ਤੇ ਲਿਆ ਸੀ ਅਤੇ ਅਜੇ ਤੱਕ ਉਹਨਾਂ ਕਿਸ਼ਤਾਂ ਵੀ ਪੂਰੀਆਂ ਨਹੀਂ ਦਿੱਤੀਆਂ। ਉਧਰ ਇਸ ਸੰਬੰਧੀ ਜਦੋਂ ਸਿੰਬਲ ਚੌਂਕੀ ਇੰਚਾਰਜ ਸਰਦਾਰ ਸੁਖਰਾਜ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸ਼ਿਕਾਇਤ ਦਰਜ ਕੀਤੀ ਗਈ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਜਲਦੀ ਚੋਰ ਨੂੰ ਕਾਬੂ ਕੀਤਾ ਜਾਏਗਾ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ MS ਰਾਜਾ ਦੀ ਇਹ ਖਾਸ
ਆਪਣਾ ਨਾਂ ਕੀ ਆ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਗੱਲ ਹੋਈ ਹੈ?
ਸਰ ਜੀ, ਮੇਰਾ ਨਾਂ ਸਰਬਜੀਤ ਸਿੰਘ ਹੈ, ਮੈਂ ਪਿੰਡ ਮੂਲੇਵਾਲ ਦਾ ਰਹਿਣ ਵਾਲਾ ਵਾਂ। ਤੇ ਸਰ ਜੀ, ਮੈਂ ਗਿਆ ਸੀ ਦਿਹਾੜੀ ਲਾਉਣ ਨਵੇਂ ਪਿੰਡ। ਸਰ ਜੀ, ਉੱਥੇ ਕਿੱਲੇ ਦੀ ਵਲਗਣ ਕਰਨ ਡੇ ਸੀ ਤੇ ਰਾਜ ਮਿਸਤਰੀ ਦਾ ਕੰਮ ਕਰ ਸਰ ਜੀ ਕਰਦੇ।
ਕੀ ਕੰਮ ਕਰਦੇ?
ਲਾਗੇ ਨਵਾਂ
ਹਾਂਜੀ, ਸਾਗਰਪੁਰ ਦੇ ਲਾਗੇ ਨਵਾਂ ਪਿੰਡ ਆ, ਉਹ ਲੱਗੇ ਉਹ ਪਟਰੀ ਦੇ ਨਾਲ ਹੀ। ਹਾਂਜੀ, ਤੇ ਉੱਥੇ ਅਸੀਂ 1 ਵਜੇ ਰੋਟੀ ਖਾਣ ਗਏ, ਛਾਵੇਂ ਬਹਿ ਕੇ ਥੋੜ੍ਹੀ ਉੱਥੇ ਧੁੱਪ ਸੀਗੀ ਕਿੱਲੇ ਜਿੱਥੇ ਵਲਗਣ ਕਰਨ ਡੇ ਸੀ। ਤੇ ਘੰਟੇ ਬਾਅਦ ਆਣ ਕੇ ਵੇਖਿਆ ਤੇ ਉੱਥੇ ਮੋਟਰਸਾਈਕਲ ਹੈ ਨਹੀਂ ਸਰ ਜੀ। ਉੱਥੇ ਕਮਾਦ ਸੀ ਤੇ ਕਮਾਦ ਦਾ ਆਹਲਾ ਹੋ ਗਿਆ ਤੇ ਮੋਟਰਸਾਈਕਲ ਵੇਖਿਆ ਤੇ ਉੱਥੇ ਹੈ ਹੀ ਨਹੀਂ।
ਦੂਜਿਆਂ ਦੇ ਵੀ ਮੋਟਰਸਾਈਕਲ ਲੱਗੇ ਸੀ ਉੱਥੇ।
ਅਸੀਂ ਸਰ ਜੀ ਛੇ ਸੱਤ ਬੰਦੇ ਹਾਂ, ਤਿੰਨ ਮੋਟਰਸਾਈਕਲ ਸੀ ਸਾਡੇ ਕੋਲ ਤੇ ਦੋਵਾਂ ਦੇ ਲੋਕ ਤੋੜਤੇ ਤੇ ਨਾਲੇ ਪੈਸੇ ਲੈ ਕੇ ਕੱਢ ਕੇ ਸਾਰੇ ਬੰਦਿਆਂ ਨੇ। ਉੱਥੇ ਕੱਪੜੇ ਲਾਹ ਕੇ ਰੱਖੇ ਸੀ ਨਾ ਕੰਮ ਵਾਲੇ, ਤੇ ਵੀ ਪੈਸੇ ਤੁਹਾਨੂੰ ਪਤਾ ਮੁੜ ਕੇ ਨਾ ਗਿੱਲੇ ਹੋ ਜਾਂਦੇ ਆ, ਤੇ ਉਹਨਾਂ ਉੱਥੇ ਲਾਹ ਕੇ ਰੱਖੇ ਬੜਵੇ ਬੁੜਵੇ ਵੀ ਤੇ ਸਾਰੇ ਪੈਸੇ ਕੱਢ ਕੇ ਲੈ ਗਿਆ। ਇੱਕ ਦਾ 2500 ਲੈ ਗਿਆ, ਇੱਕ ਦਾ 250 ਰੁਪਈਆ ਲੈ ਗਿਆ।
ਤੇ ਮੇਰਾ
ਤੇ ਮੇਰਾ ਮੋਟਰਸਾਈਕਲ ਲੈ ਗਿਆ ਸਪਲੈਂਡਰ।
ਤੇ ਮੋਟਰਸਾਈਕਲ ਦੂਜਾ ਵੀ ਲੈ ਗਏ?
ਨਹੀਂ, ਉਹ ਨਹੀਂ ਲੈ ਗਏ ਸਰ ਜੀ।
ਤੁਹਾਡਾ ਮੋਟਰਸਾਈਕਲ ਕਿਹੜੇ ਰੰਗ ਦਾ, ਕੀ ਨੰਬਰ?
ਕਾਲਾ।
ਮੇਰਾ ਸਰ ਜੀ ਮੋਟਰਸਾਈਕਲ ਸੀ ਬਲੈਕ ਤੇ ਚਿੱਟੀ ਪੱਟੀ ਸੀ, ਉਹਦਾ ਨੰਬਰ ਸੀਗਾ PB 10 FY 6372।
Complaint ਲਿਖਾਈ?
ਹਾਂਜੀ ਸਰ ਜੀ, ਮੈਂ ਕੰਪਲੇਨ ਲਿਖਾਈ ਹੈਗੀ।
ਚੌਂਕੀ।
ਆਹ, ਚੌਂਕੀ, ਸਿੰਬਲ ਚੌਂਕ, ਚੌਂਕੀ 'ਚ। ਤੇ ਜੀ।
ਕੀ ਚਾਹੁੰਦੇ ਹੋ?
ਸਰ ਜੀ, ਮੈਂ ਚਾਹੁੰਦਾ ਕਿ ਮੇਰਾ ਮੋਟਰਸਾਈਕਲ ਵਾਪਸ ਮਿਲ ਜੇ। ਸਰ ਜੀ, ਮੈਂ ਤਾਂ ਗਰੀਬ ਬੰਦਾ, ਮੇਰੇ ਕੋਲ ਤਾਂ ਲਿਆ ਵੀ ਨਹੀਂ ਜਾਣਾ ਤੇ ਕਿਸ਼ਤਾਂ ਵੀ ਮੇਰੀਆਂ ਦੇਣ ਵਾਲੀਆਂ, ਅੱਧੀਆਂ ਕਿਸ਼ਤਾਂ ਗਈਆਂ, ਮੈਂ ਫਾਈਨੈਂਸ ਕਰਵਾਇਆ ਮੋਟਰਸਾਈਕਲ।
ਨਾ ਸਰਬਜੀਤ ਸਿੰਘ ਪੁੱਤਰ ਮੰਗਲ ਸਿੰਘ ਵਾਸੀ ਪਿੰਡ ਮੂਲਿਆਂਵਾਲ ਨੇ ਇੱਕ ਦਰਖਾਸਤ ਦਿੱਤੀ ਕਿ ਅਸੀਂ ਰਾਜ ਮਿਸਤਰੀ ਦਾ ਕੰਮ ਕਰਦੇ ਹਾਂ। ਨਵੇਂ ਪਿੰਡ ਦੇ ਵਿੱਚ ਸਾਡਾ ਕੰਮ ਚੱਲ ਰਿਹਾ ਸੀ ਤੇ ਅਸੀਂ ਉੱਥੇ 1 ਵਜੇ ਮੋਟਰਸਾਈਕਲ ਜਿਹੜੇ ਸੀ ਉਹ ਕਿਤੇ ਇੱਕ ਥਾਂ ਇਕੱਠੇ ਹੀ ਸਾਰੇ ਲਾ ਕੇ ਤੇ ਛਾਂ ਦੇ ਥੱਲੇ ਅਸੀਂ ਰੋਟੀ ਖਾਣ ਚਲੇ ਗਏ ਹਾਂ ਤੇ ਜਦੋਂ 2 ਵਜੇ ਵਾਪਸ ਆ ਕੇ ਵੇਖਿਆ ਤੇ ਸਾਡਾ ਮੋਟਰਸਾਈਕਲ ਉੱਥੇ ਨਹੀਂ ਗਾ ਤੇ ਕੋਈ ਅਣਪਛਾਤਾ ਬੰਦਾ ਜਿਹੜਾ ਉੱਥੋਂ ਲੈ ਗਿਆ। ਤੇ ਉਹਦੀ ਪੜਤਾਲ ਦੇ ਦੌਰਾਨ ਜਿਹੜੇ ਸੀਸੀਟੀਵੀ ਕੈਮਰੇ ਨੇ ਉਹਨਾਂ ਦੀ ਫੁਟੇਜ ਜਿਹੜੀ ਚੈੱਕ ਕਰ ਰਹੇ ਹਾਂ। ਜੇ ਡੂੰਘਾਈ ਨਾਲ ਕੱਲ੍ਹ ਨੂੰ ਵੀ ਕੀਤੀ ਜਾਏਗੀ, ਜੇ ਅਗਰ ਉਹਦੇ 'ਚ ਕੋਈ ਤੱਥ ਸਾਹਮਣੇ ਆਉਂਦੇ ਨੇ ਤੇ ਦੋਸ਼ੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰ ਦਿੱਤੀ ਜਾਵੇਗੀ।